M Jeet Media channel ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਨੌਜਵਾਨ ਗੁਰਸੇਵਕ ਸਿੰਘ ਨੇ ਏਸ਼ੀਅਨ ਰੋਇੰਗ ਗੇਮ ਵਿੱਚ ਦੋ ਗੋਲਡ ਮੈਡਲ ਜਿੱਤ ਕੇ ਆਪਣੇ ਫਿਰੋਜ਼ਪੁਰ ਸਰਹੱਦੀ ਜ਼ਿਲ੍ਹੇ ਅਤੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਥਾਈਲੈਂਡ ਵਿੱਚ ਹੋਈਆਂ ਰੋਇੰਗ ਗੇਮਾਂ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਦੋ ਗੋਲਡ ਮੈਡਲ ਜਿੱਤ ਕੇ ਆਪਣੇ ਪਿੰਡ ਮੱਲਾ ਰਹੀਮੇ ਕੇ ਚੋਂ ਉੱਠ ਕੇ ਗੋਲਡ ਮੈਡਲ ਪ੍ਰਾਪਤ ਕਰਨ ਵਾਲੇ ਗੁਰਸੇਵਕ ਸਿੰਘ ਦੇ ਅੱਜ ਫਿਰੋਜ਼ਪੁਰ ਪਹੁੰਚਣ ਤੇ ਉਸ ਦੇ ਰਿਸ਼ਤੇਦਾਰ ਅਤੇ ਪ੍ਰਸ਼ਾਸਨ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਉਸ ਨੇ ਭਾਰਤ ਵੱਲੋਂ ਥਾਈਲੈਂਡ ਵਿੱਚ ਹੋਈਆਂ ਰੋਇੰਗ ਗੇਮਾਂ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਉਸ ਨੇ ਕਿਹਾ ਕਿ ਇਸ ਗੇਮਾਂ ਵਿੱਚ 48 ਦੇਸ਼ਾਂ ਦੀਆਂ ਟੀਮਾਂ ਨੇ ਭਾਗ ਲਿਆ ਸੀ। ਉਸ ਨੇ ਮਾਂ-ਬਾਪ ਨੇ ਵੀ ਆਪਣੀ ਖੁਸ਼ੀ ਜ਼ਾਹਰ ਕਰਦੇ ਕਿਹਾ ਕਿ ਅੱਜ ਸਾਨੂੰ ਆਪਣੇ ਪੁੱਤ ਤੇ ਮਾਣ ਹੈ। ਉਹਨਾਂ ਕਿਹਾ ਕਿ ਨੌਜਵਾਨ ਨਸ਼ੇ ਛੱਡ ਕੇ ਗੇਮਾਂ ਵੱਲ ਧਿਆਨ ਦੇਣ ਅਤੇ ਆਪਣੇ ਮਾਂ-ਬਾਪ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ। ਫਿਰੋਜ਼ਪੁਰ ਤੋਂ ਮਨਜੀਤ ਸਿੰਘ ਢਿੱਲੋਂ ਦੀ ਰਿਪੋਰਟ।
ਜਿੱਤ ਗਿਆ ਤਾਂ ਕਿਵੇਂ ਮਹਿਸੂਸ ਹੋ ਰਿਹਾ ਸਰ
ਸਾਡਾ ਬੇਟਾ ਜੀ ਏਸ਼ੀਆ ਰੋਇੰਗ ਚ ਏਸ਼ੀਆ ਗੋਲਡ ਮੈਡਲ ਜਿੱਤ ਕੇ ਆਇਆ ਜੀ। ਥਾਈਲੈਂਡ ਹੋਇਆ ਸੀਗਾ।
ਤਾਂ ਕਿਵੇਂ ਲੱਗ ਰਿਹਾ ਜੀ
ਬਹੁਤ ਖੁਸ਼ੀ ਹੋ ਰਹੀ ਸਾਨੂੰ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ।
ਤਾਂ ਥਾਈਲੈਂਡ ਵਿੱਚ ਜਦੋਂ ਗੇਮ ਹੋਈ ਹੈ ਤਾਂ ਉਹ ਕਿਹੜੀ ਟੀਮ ਨੂੰ ਜੇ ਮਾਰ ਦਿੱਤਾ ਜਾਂ ਕਿਵੇਂ ਉੱਥੇ ਅ, ਇਹਨੇ ਗੋਲਡ ਮੈਡਲ ਨੂੰ ਹਾਸਲ ਕੀਤਾ
ਏਸ਼ੀਆ ਵੱਲੋਂ ਖੇਡੇ ਜੀ, ਆਪਣੇ ਇੰਡੀਆ ਦਾ ਗੋਲਡ ਮੈਡਲ ਜਿੱਤਿਆ ਜੀ।
ਕਿੰਨੀਆਂ ਟੀਮਾਂ ਸੀਗੀਆਂ ਜਿਹੜੇ ਟੂਰਨਾਮੈਂਟ ਹੋਏ ਨੇ ਜੀ?
ਤਕਰੀਬਨ 10-12 ਟੀਮਾਂ ਸੀਗੀਆਂ ਜੀ।
ਦੇਖਦੇ ਹੋ ਅੱਜ ਤੁਹਾਡਾ ਬੇਟਾ ਜਿਹੜਾ ਹੈ ਗੋਲਡ ਮੈਡਲ ਜਿੱਤ ਗਿਆ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਬਹੁਤ ਮਾਣ ਮਹਿਸੂਸ ਹੋ ਰਿਹਾ ਹੈ, ਮੇਰਾ ਬੇਟਾ ਥਾਈਲੈਂਡ 'ਚ ਜਾ ਕੇ ਵਿਦੇਸ਼ ਦੀ ਧਰਤੀ 'ਚ ਦੋ ਗੋਲਡ ਮੈਡਲ ਲੈ ਕੇ ਆਇਆ ਹੈ ਆਪਣੇ ਇੰਡੀਆ ਲਈ। ਬਹੁਤ ਇਕੱਲੇ ਮੈਨੂੰ ਨਹੀਂ ਮਾਣ, ਪੂਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਮੇਰੇ ਬੇਟੇ ਤੇ।
ਇਹ ਕਿਹੜੀ ਗੇਮ ਖੇਡਦਾ ਸੀ?
ਹਾਂਜੀ ਰੋਇੰਗ ਜੀ।
ਤਾਂ ਅੱਜ ਕਿਵੇਂ ਅ, ਮਹਿਸੂਸ ਹੋ ਰਿਹਾ ਹੈ ਕਿ ਲੋਕ ਅ, ਘਰੇ ਆ ਰਹੇ ਆ ਵਧਾਈਆਂ ਦੇਣ ਨੂੰ ਕੀ
ਹਾਂਜੀ ਬਹੁਤ ਜ਼ਿਆਦਾ ਬਹੁਤ ਮਾਣ ਮਹਿਸੂਸ ਹੋ ਰਿਹਾ ਖੁਸ਼ੀ ਮਹਿਸੂਸ ਹੋ ਰਹੀ ਹੈ ਬਹੁਤ ਜ਼ਿਆਦਾ।
ਕੀ
ਉੱਥੇ ਜੀ ਕਿੰਨੀਆਂ ਟੀਮਾਂ ਸੀਗੀਆਂ ਜਿਹੜਾ ਕੰਪੀਟੀਸ਼ਨ ਹੋਇਆ ਇੱਥੇ?
ਹਾਂਜੀ ਮੇਰੇ ਬੇਟੇ ਨੇ 7 ਕੇ 8 ਟੀਮਾਂ ਨੂੰ ਮਾਤ ਦੇ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਲੈ ਕੇ ਆਇਆ ਹੈ।
ਤਾਂ ਕੀ ਕਹਿਣਾ ਚਾਹੋਗੇ ਦੂਜੇ ਜਿਹੜੇ ਹੋਰ ਖਿਡਾਰੀ ਹੈ?
ਹਾਂਜੀ, ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਹ ਬੱਚੇ ਆਪਣੇ ਅੱਜ ਕੱਲ੍ਹ ਬਹੁਤ ਮਾਹੌਲ ਖਰਾਬ ਹੋ ਰਿਹਾ ਹੈ ਨਸ਼ੇ ਪੱਤੇ ਵੱਲ ਬਹੁਤ ਜਾ ਰਹੇ ਨੇ। ਇੱਧਰੋਂ ਛੱਡ ਕੇ ਹਰ ਬੱਚਾ, ਹਰ ਮਾਪਿਆਂ ਦਾ ਬੱਚਾ ਮੇਰੇ ਬੱਚੇ ਵਾਂਗੂ ਮਿਹਨਤ ਕਰਕੇ ਅੱਗੇ ਜਾਏ।
ਜਿੱਤ ਗਏ ਹੋ ਤਾਂ ਕਿੱਥੋਂ ਜਿੱਤਿਆ
ਮੈਂ ਜੀ ਰੋਇੰਗ ਗੇਮ ਖੇਡਦਾ ਜੀ। ਮੈਂ ਇਹ ਆਪਣੇ ਏਸ਼ੀਆ ਹੋਈ ਸੀਗੀ ਥਾਈਲੈਂਡ ਦੇ ਵਿੱਚ ਅਤੇ ਇਹਦੇ ਵਿੱਚ ਅਠਤਾਲੀ ਕੰਟਰੀਆਂ ਹੁੰਦੀਆਂ ਨੇ ਜੀ ਅਤੇ ਅਠਤਾਲੀ ਕੰਟਰੀਆਂ ਵਿੱਚੋਂ ਆਪਣੇ ਇੰਡੀਆ ਦਾ ਮੈਂ ਸਿੰਗਲ 'ਚੋਂ ਗੋਲਡ ਮੈਡਲ ਜਿੱਤ ਕੇ ਆਇਆ।
ਤਾਂ ਕਿੰਨੀਆਂ ਟੀਮਾਂ ਸਰ ਉੱਥੇ ਸੀਗੀਆਂ ਤਾਂ ਉਹਨਾਂ ਕਿੰਨੀਆਂ ਟੀਮਾਂ ਨੂੰ ਜਿਹੜਾ ਮਾਤ ਦਿੱਤਾ ਸਰ?
ਆਪਣੇ 48 ਕੰਟਰੀਆਂ ਦੇਖ ਲਓ ਜੀ ਏਸ਼ੀਆ 'ਚ ਸਾਰੀਆਂ ਤੇ ਉਹਨਾਂ ਦੇ ਵਿੱਚੋਂ ਵਾਰ-ਵਾਰ ਹੀਟਾਂ ਲੜ ਕੇ ਜਾਣਾ ਫਾਈਨਲ ਦੇ ਵਿੱਚ।
ਇਹ ਤੁਹਾਡਾ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜੀ ਜਿਹੜਾ ਤੁਸੀਂ 48 ਕੰਟਰੀਜ਼ ਨੂੰ ਹਰਾ ਕੇ ਆਏ, ਕਿੱਦਾਂ ਦਾ ਸਫ਼ਰ ਰਿਹਾ
ਸਫ਼ਰ ਤਾਂ ਬਹੁਤ ਲੰਮਾ ਜੀ 7 ਸਾਲ ਹੋ ਗਏ ਮਿਹਨਤ ਕਰਦੇ ਜੀ।
ਤੇ ਅੱਜ ਮਿਹਨਤ ਰੰਗ ਲੈ ਕੇ ਆਈ
ਹਾਂਜੀ ਹਾਂਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤਾਂ ਕੀ ਲੱਗਦਾ ਹੈ ਪਿੰਡ ਦੇ ਵਿੱਚ ਅ, ਕੀ ਮੈਸੇਜ ਦਿਓਗੇ ਲੋਕਾਂ ਨੂੰ ਅ, ਨੌਜਵਾਨਾਂ ਨੂੰ?
ਮੈਂ ਪਿੰਡ ਮੱਲਾ ਰੀਮੇ ਕੇ ਉਤਾੜ ਮਮਦੋਟ ਤੋਂ ਰਹਿਣ ਵਾਲਾ ਜੀ, ਫਿਰੋਜ਼ਪੁਰ ਤੋਂ, ਬਾਰਡਰ ਏਰੀਏ ਤੋਂ।
ਬਾਰਡਰ ਤੇ ਬਿਲਕੁਲ
ਆਹੀ ਕਹਿਣਾ ਚਾਹੁੰਦੇ ਹਾਂ ਜੀ, ਬਸ ਆਪਣੀ ਮਿਹਨਤ ਕਰੋ, ਸਪੋਰਟਸ ਵੱਲ ਆਓ, ਅੱਗੇ ਵਧਾਂਗੇ ਆਪਾਂ।
ਨਸ਼ੇ ਤੋਂ ਦੂਰ ਰਹੋ।
ਅੱਗੇ ਓਲੰਪਿਕਸ ਤੱਕ ਜਾਵਾਂਗੇ ਹੁਣ ਜੀ।
ਸਰ ਕੋਚ ਮਾਪੇ ਦਾ ਕੀ ਰੋਲ ਰਿਹਾ ਜੀ
ਕੋਚ ਮੇਰੇ ਸਰਦਾਰ ਗੁਰਜਿੰਦਰ ਸਿੰਘ ਚੀਮਾ ਜੀ। ਉਹ ਆਪਣੇ ਰੋਪੜ ਤੋਂ ਟ੍ਰੇਨਿੰਗ ਦਿੰਦੇ ਆ, ਮੈਂ ਉਹਨਾਂ ਕੋਲ ਹੀ 7 ਸਾਲ ਟ੍ਰੇਨਿੰਗ ਕੀਤੀ ਹੈ ਜੀ। ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਹੈ ਜੀ, ਜਿੰਨਾ ਸਪੋਰਟਸ 'ਚ ਪਾਇਆ ਜੀ।
ਅੱਜ ਫਖਰ ਮਹਿਸੂਸ ਹੋ ਰਿਹਾ ਤੁਹਾਨੂੰ ਤੁਹਾਡੇ ਪੂਰੇ ਪਰਿਵਾਰ
ਹਾਂਜੀ ਹਾਂਜੀ, ਮੇਰੇ ਪਰਿਵਾਰ ਨੂੰ ਬਹੁਤ।
ਯਾਰ ਅਮਨ ਫਿਰ ਆ ਅੱਗੇ ਆ ਰਿਹਾ ਫਿਰ ਯਾਰ ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਹੈ ਗੁਰਸੇਵਕ ਸਿੰਘ।
ਤੁਸੀਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਮੈਨੂੰ ਬਹੁਤ ਜ਼ਿਆਦਾ ਹੀ ਵੇਖੋ ਕੁਝ ਨਾ ਬੋਲਿਆ ਨਹੀਂ ਜਾਂਦਾ।
ਸਰਕਾਰ ਕੀ ਕਰ ਰਹੀ ਹੈ?